ਸ਼ਾਹ ਕਾਲੇ ਰੰਗ ਦੇ ਵਿੱਚ ਆਹ ਵੈੜ ਦਾ ਟਾਟਾ ਵਾਟਾ ਰੇਟ ਜਿਹੜਾ ਹੈਗਾ।
ਕਰੀ ਜਾਵੇ, ਕੁਛ ਕਰੀ ਜਾਵੇ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ ਗੱਲ।
ਦੇਖੀ
ਨਹੀਂ ਉਹ ਤੀਹ ਲੀਟਰ ਵਾਲੀ ਵਹਿੜ ਆ ਗਈ, ਥਣ ਲੇਵਾ ਜਿਹੜਾ ਹੈਗਾ
ਖਰਾਕ ਤੇ ਵੀਰੇ ਅਗਲਾ ਤੀਹ ਤੋਂ ਵੀ ਬਾਹਰ ਕਢਾ ਸਕਦਾ ਤੂੰ।
ਮਿੱਤਰੋ ਕੱਚੀ ਵਾਲੀ ਪਈ ਆ, ਹਨਾ ਜੀ।
ਕੱਚੀ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆਂਗੇ। ਪਿੰਡ ਆ ਗਿਆ ਮਿੱਤਰੋ ਬਾਈ ਦਾ ਭਾਗੀ ਬਾਂਦਰ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਬਠਿੰਡਾ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ ਆ ਮਿੱਤਰੋ। ਪਹਿਲੇ ਨੰਬਰ ਵਾਲੀ ਬਹਿੜ ਜਿਹੜੀ ਹੈਗੀ ਨਾ ਉਹ ਸੂਈ ਸਵਾਈ ਆ, ਤੇ ਆ ਜਿਹੜੀਆਂ ਹੈਗੀਆਂ ਮਿੱਤਰੋ ਦੋਨੇ ਵਹਿੜਾਂ ਸੂਣ ਵਾਲੀਆਂ। ਬਾਕੀ ਬਾਈ ਕੋਲੇ ਨਾ ਇੱਧਰਲੇ ਪਾਸੇ ਜਿਹੜੀਆਂ ਆਪਦੇ ਘਰ ਦੀਆਂ ਗਾਵਾਂ ਰੱਖੀਆਂ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇੱਧਰਲੇ ਪਾਸੇ ਜਿਹੜਾ ਹੈਗਾ ਨਾ ਬਾਈ ਦੁੱਧ ਦਾ ਕੰਮ ਕਰਦਾਗਾ, ਤੇ ਇਹ ਘਰ ਦੀਆਂ ਵਹਿੜਾਂ ਆ ਗਈਆਂ। ਤੇ ਆਹ ਦੇਖ ਲਓ ਮਿੱਤਰੋ, ਤਾਜੀ ਸੂਈ ਇੱਕ ਗਾਂ ਇੱਧਰਲੇ ਪਾਸੇ ਆ ਗਈ, ਇਹ ਬਾਈਆਂ ਦੀ ਹੈਗੀ ਘਰੇ ਰੱਖੀ ਹੋਈ। ਤੇ ਆਜੋ ਆਪਾਂ ਕਰਵਾਈਏ ਬਾਈ ਹੈਪੀ ਨਾਲ ਗੱਲਬਾਤ ਤੇ ਲੱਗੇ ਇਹਨਾਂ ਤਿੰਨਾਂ ਨਗਾਂ ਦੀ ਜਾਣਕਾਰੀ। ਬਾਕੀ ਜਿਹੜੇ ਰੇਟ ਰਹਿਣਗੇ ਹਨਾ ਉਹ ਆਪਾਂ ਵੀਡੀਓ 'ਚ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਕਿਵੇਂ ਲੱਗੇ ਰੇਟ ਦੱਸਿਓ ਜ਼ਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਹੈਪੀ?
ਬਹੁਤ ਵਧੀਆ ਵੀਰੇ।
ਇੱਧਰ ਦੇ ਹੋ ਜਾ ਕੇ ਨਾ ਸੋਹਣਿਆ, ਇਹ ਇੱਥੇ ਜਾ ਜਾ, ਹਾਂ ਧੁੱਪ ਪੈਂਦੀ ਇੱਧਰ। ਅੱਛਾ ਹੈਪੀ, ਪਿੰਡ ਆਪਣਾ?
ਪਿੰਡ ਭਾਗੀ ਬਾਂਦਰਾ ਬਾਈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਜੀ।
ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਤਾਂ ਆਪਣਾ ਮੈਨੂੰ ਐਂ ਲੱਗਦਾ ਚਾਰ ਪੰਜ ਕਿਲੋ।
ਚਾਰ ਪੰਜ ਕਿਲੋਮੀਟਰ ਪਿੰਡ ਰਹਿ ਗਿਆ ਜੀ।
ਠੀਕ ਹੈ।
ਹਾਂਜੀ,
ਅੱਛਾ ਹੈਪੀ, ਜਿਵੇਂ ਆਪਾਂ ਪਿਛਲੇ ਮੈਨੂੰ ਐਂ ਲੱਗਦਾ ਹੋ ਗਿਆ ਉਹ ਮਹੀਨਾ ਡੇਢ ਮਹੀਨਾ, ਤੇ ਉਦੋਂ ਆਪਾਂ ਘਰ ਦੀ ਵਹਿੜ ਵੇਚੀ ਸੀ ਹਨਾ।
ਮਹੀਨਾ ਹੋ ਗਿਆ ਵੀਰੇ। ਉਦੋਂ ਘਰ ਦੀ ਵੜ ਵਿੱਚ ਹੀ ਸੀ ਵੀਰੇ। ਹਾਂ ਵੀਰੇ,
ਇਹ ਆਪਣੀਆਂ ਜਿਹੜੀਆਂ ਵਹਿੜਾਂ ਆਈਆਂ ਇਹ ਤਿੰਨੇ ਵੈਰੀ ਗੁੱਡ, ਕਿਉਂ ਦੱਸਣਾ ਜ਼ਰੂਰੀ ਹੈ,
ਇਹ ਖਰੀਦ ਵਾਲੀਆਂ ਜੀ, ਤਿੰਨੇ ਖਰੀਦੀਆਂ ਮੰਗਾ ਜੀ। ਹਾਂਜੀ ਹਾਂਜੀ ਬਾਈ, ਆਪਾਂ ਗੱਪ ਮਾਰ ਕੇ ਨਹੀਂ ਕਦੇ ਵੀ ਸੌਦਾ ਵੇਚਿਆ ਵੀਰੇ।
ਸਹੀ ਗੱਲ ਆ।
ਹਾਂਜੀ,
ਤੇ ਜਿਵੇਂ ਹੈਪੀ ਗੱਲ ਕਰੀਏ ਯਾਰ, ਉਦੇ ਵੀ ਤੇਰਾ ਵਹਿੜ ਦਾ ਰੇਟ ਬੜਾ ਵਾਜਬ ਸੀ ਹਨਾ, ਤੇ ਵਿਕ ਵੀ ਫਿਰ ਮੈਨੂੰ ਐਂ ਲੱਗਦਾ
ਬਹੁਤ ਜਾਇਜ਼ ਰੇਟ ਤੇ ਦਿੱਤੀਆਂ ਸੀ ਵੀਰੇ ਉਹਦੇ ਆਪਾਂ। ਹਾਂਜੀ ਵੀਰੇ, ਅੱਧੇ ਘੰਟੇ ਦੇ ਅੰਦਰ ਅੰਦਰ ਵੜ ਵੇਗੀ ਸੀਗੀ ਉਹ।
ਹਾਂ ਅੱਜ ਵੀ ਫਿਰ ਆਪਾਂ ਉਵੇਂ ਹੀ ਕਰਾਂਗੇ ਕੰਮ।
ਹਾਂਜੀ, ਨਹੀਂ ਜਾਇਜ਼ ਜਿਹਾ ਰੇਟ ਹੀ ਰੱਖਾਂਗੇ ਸਾਰੇ ਪਸ਼ੂਆਂ ਦਾ ਵੀਰੇ ਆਪਾਂ।
ਹਾਂ, ਤੇ ਅੱਜ ਆਪਾਂ ਜਿਹੜੀ ਜਾਣਕਾਰੀ ਦੇਣੀ ਆਪਾਂ ਸਹੀ ਸਹੀ, ਠੀਕ ਹੈ।
ਠੀਕ ਹੈ ਵੀਰੇ।
ਤੇ ਪਹਿਲੇ ਨੰਬਰ ਵਾਲੀ ਵਹਿੜ ਦੱਸ ਮੈਨੂੰ ਜਿਹੜੀ
ਇਹ ਵੀਰੇ ਮੂੰਹੋਂ ਦੋ ਦੰਦ ਹੈਗੀ, ਪਹਿਲਾ ਸੂਆ ਹੈਗੀ।
ਪਹਿਲਾ ਸੂਆ,
ਹਾਂਜੀ, ਅੱਜ ਤੇ ਤਿੰਨ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂ
ਅੱਜ ਇਸ ਟਾਈਮ ਤੇਰਾਂ ਚੌਦਾਂ ਲੀਟਰ ਬੋਲਾ ਤਿਆਰ ਆ, ਆਪਾਂ ਡੱਬੇ ਮਾਰ ਦਾਂਗੇ ਜੀ।
ਡੱਬੇ ਮਾਰ ਦੇਗਾ,
ਹਾਂਜੀ, ਅਠਾਰਾਂ ਉੱਨੀ ਤੇ ਇਹ ਚੱਲਣਾ ਜੀ ਨੇ।
ਠੀਕ ਹੈ, ਮਤਲਬ ਵੀਹ ਵੀ ਦੇ ਸਕਦੀ ਹੈ, ਪਰ ਆਪਾਂ ਅਠਾਰਾਂ ਉੱਨੀ ਕਹਾਂਗੇ, ਠੀਕ ਹੈ।
ਹਾਂਜੀ, ਵੀਹ ਵੀ ਦੇ ਸਕਦੀ ਵਾਲੀ ਸੇਵਾ ਜੀ ਅੱਗੇ, ਅਠਾਰਾਂ ਉੱਨੀ ਆਪਾਂ ਕਹਿ ਸਕਦੇ ਹਾਂ ਜੀ।
ਤੇ ਮਗਰ ਬੱਚਾ ਆ ਗਿਆ, ਆ ਬੱਚਾ ਆ ਗਿਆ ਹਨਾ, ਠੀਕ ਆ।
ਮਗਰ ਬੱਚਾ ਵੀਰੇ ਇਹਦੇ। ਹਾਂਜੀ,
ਤੇ ਫਿਰ ਮੈਨੂੰ ਐਂ ਦੱਸ ਦੇ, ਇਹ ਤੀਜਾ ਚੌਥਾ ਦਿਨ ਹੀ ਅੱਜ ਸੂਈ ਨੂੰ?
ਤੀਜਾ ਚੌਥਾ ਦਿਨ ਹੀ ਆ ਬਈ ਸੂਈ ਨੂੰ।
ਫਿਰ ਮੈਨੂੰ ਐਂ ਦੱਸ ਹੁਣ, ਜਿਵੇਂ ਇਹ ਜਿਹੜੇ ਵੈੜ ਕੋਈ ਬੰਦੇ ਨੂੰ ਪਸੰਦ ਆ ਗਈ, ਠੀਕ ਹੈ, ਕਿੰਨੇ ਰੁਪਏ ਚ ਦੇਂਗਾ?
ਹਾਂਜੀ, ਇਹ ਵੀਰੇ ਟਾਟਾ ਬਾਟਾ ਪਚੱਤਰ ਹਜ਼ਾਰ ਦੀ ਬੈਠ ਦੇਵਾਂਗੇ ਆਪਾਂ।
ਕੋਈ ਮਾਨ ਤਾਨ
ਮਾਨ ਤਾਨ ਕਰਦਾ ਹਾਂ ਆਏ ਬੰਦੇ ਦਾ ਜੀ, ਆਏ ਕਰਦਾ ਜੀ।
ਆਏ ਕਰ ਦੇਗਾ?
ਹਾਂਜੀ ਹਾਂਜੀ, ਕਿਉਂ ਕਰ
ਵੈਰੀ ਗੁੱਡ। ਲੈ ਵੀ ਖੋਲ ਕੇ ਰਾ ਮੁੰਡਿਆ। ਲੈ ਵੀ ਮਿੱਤਰੋ, ਇਹ ਆਹ ਬਹਿੜ ਦਾ ਜਿਹੜਾ ਭਾਅ ਨਾ ਜਿਹੜਾ ਹੈਗਾ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜ਼ਰੂਰ।
ਸੋਰੀ
ਬਹਿੜ ਦਾ ਕੱਦ ਕਾਠ ਵੀ ਬਹੁਤ ਆ ਤੁਹਾਨੂੰ ਮੈਂ ਦੱਸਾਂ, ਤੇ ਜਦੋਂ ਆਪਾਂ ਤੋਰਾਂਗੇ ਉਦੋਂ ਲੇਵਾ ਦਿਖਾ ਦਾਂਗੇ। ਹਜੇ ਮਾੜੀਆਂ ਮੋਟੀਆਂ ਮੈਨੂੰ ਐਂ ਲੱਗਦਾ ਭਲੂਣ ਜੀ ਹੈਗੀ ਹੈ।
ਭਲਾ ਹੈਗੀਆਂ ਵੀਰੇ ਇਹਦੇ, ਭਲੂਣ ਜੀ ਹੈਗੀ ਹੈ ਵੀਰੇ ਇਹਦੇ।
ਹਾਂ ਹਾਂ, ਇਹ ਇੱਧਰ ਹੀ ਲਿਆਈ ਬਾਈ। ਹੇ ਲੈ ਵੀ ਆਹ ਦੇਖ ਲਓ, ਮੂੰਹ ਦੀ ਵੀ ਜਿਹੜੀ ਹੈਗੀ ਆ ਪੂਰੀ ਸੋਹਣੀ ਸੁਨੱਖੀ ਆ। ਲੈ ਚੱਲ ਸੋਹਣਿਆ, ਇਹ ਆਹ ਦੇਖ ਲਓ ਮਿੱਤਰੋ, ਸ਼ਾਹ ਕਾਲੇ ਰੰਗ ਦੇ ਵਿੱਚ ਆਹ ਵੈੜ ਦਾ ਟਾਟਾ ਵਾਟਾ ਰੇਟ ਜਿਹੜਾ ਹੈਗਾ ਨਾ, ਇੱਧਰ ਲੈ ਜਾ, ਇਹ ਇੱਧਰ, ਇਹ ਆਹ ਦੇਖੋ, ਲੈ ਵੀ ਮਿੱਤਰੋ, ਜਮੇ ਹੀ ਵਾਜਬ ਜਿਹਾ ਰੇਟ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਵਹਿੜ ਦੇਣੀ ਆ ਤੇ ਥਣ ਲੇਵਾ ਜਿਹੜਾ ਹੈਗਾ ਪੂਰਾ ਸਾਫ ਆ।
ਇਧਰ ਨੂੰ ਪਰਾਂ ਲੈ
ਆਹ ਦੇਖ ਲਓ, ਹਜੇ ਤਾਂ ਭਲਾ ਭੁਲਾ ਨੇ, ਜਦੋਂ ਐਨ ਸਾਫ ਹੋ ਗਈ ਨਾ ਜਦੋਂ, ਤੇ ਥਣ ਵੀ ਜਿਹੜਾ ਹੈਗਾ ਪੂਰਾ ਸੋਹਣਾ ਕੱਢੂਗੀ। ਇਧਰ ਹੀ ਲਿਆ ਬਾਈ ਇਹ, ਹਾਂ ਇਹ ਲੈ ਚੱਲ, ਲੈ ਚੱਲ। ਲੈ ਵੀ ਆਹ ਦੇਖ ਲਓ, ਹੱਥੀ ਚਵਾਈ ਵਾਲਾ ਥਣ ਹੈਗਾ, ਐ ਨਹੀਂ ਹੈਗਾ ਵੀ ਜਿਵੇਂ ਛੋਟਾ ਥਣ ਹੋਊਗਾ, ਹਨਾ?
ਨਹੀਂ ਛੋਟਾ ਨਹੀਂ ਵੀਰੇ, ਪੂਰਾ ਵਧੀਆ ਮੁੱਠੀ ਵਾਲਾ, ਜਿੱਦੇ ਭਲਾ ਲੈ ਗਈਆਂ ਮੁੱਠੀ ਵਾਲਾ ਥਣ ਬਣੂਗਾ ਬਣ ਦੇ।
ਹਾਂ ਹਾਂ, ਲੈ ਬਣਦੇ ਕਰਾਂ। ਲੈ ਵੀ ਜਿਹੜਾ ਆਹ ਬੈੜ ਦਾ ਰੇਟ ਪਚੱਤਰ ਹਜ਼ਾਰ ਰੁਪਈਆ, ਕਿਵੇਂ ਲੱਗਿਆ ਦੱਸਿਓ ਜਰੂਰ। ਤੇ ਜਿਹੜੀ ਤੇਰੀ ਆਹ ਵਿਚਾਲੜੇ ਵਹਿੜ ਆ ਗਈ ਵਿਚਾਲੇ, ਦੂਜਾ ਸੂਆ ਕਿ
ਇਹ ਵੀਰੇ ਦੂਜਾ ਸੂਆ ਗਈ। ਹਾਂਜੀ, ਹਲੇ ਤੱਕ ਸੱਤ ਅੱਠ ਦਿਨ ਬੈਠ ਲੈ ਜੂਗੀ ਤੇ ਮਾਲਕਾਂ ਦੇ ਦੱਸਣ ਸਾਰੇ ਨੇ ਬਾਈ ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ,
ਹਾਂਜੀ, ਐਤੀ ਚੌਵੀ ਪੱਚੀ ਦੀ ਉਮੀਦ ਹੈਗੀ ਇਹਦੀ।
ਠੀਕ ਆ, ਦਿਨ ਦਸ ਲੈ ਜੂ ਹਨਾ?
ਹਾਂਜੀ, ਦਿਨ ਦਸ ਮੌਜ ਨਾਲ ਲੈ ਜੂ ਵੀਰੇ।
ਠੀਕ ਆ। ਤੇ ਫਿਰ ਮੈਨੂੰ ਐ ਦੱਸ, ਕੋਈ ਟੀਕੇ ਟੂਕੇ ਦਾ ਪਤਾ ਕੋਈ?
ਹਾਂਜੀ, ਨਹੀਂ ਵੀਰੇ, ਐਵੇਂ ਕਹਦੇ ਕਿ ਆਪਾਂ ਭੋਰਾ ਨਹੀਂ ਮਾਰਦਾ, ਕੋਈ ਟੀਕੇ ਦਾ ਪਤਾ ਨਹੀਂ ਇਹਦਾ, ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਹੈਗਾ।
ਹਾਂਜੀ, ਇਹਨੂੰ ਵੀ ਖੋਲ
ਫਿਰ ਖੋਲ ਮੁੰਡਿਆ ਕਰ, ਆਪਾਂ ਇਹ ਵੀ ਤੋੜ ਕੇ ਦਿਖਾਈਏ। ਤੇ ਇਹਨੂੰ ਆਪਾਂ ਪੋਲੇ ਹੱਥ ਨਾਲ ਵੀ ਮਤਲਬ ਤੇਈ ਤੋਂ ਪੱਚੀ ਕਿਲੋ ਵਾਲੀ ਕਹਿ ਸਕਦੇ ਆ, ਹੈਂ ਹੈਪੀ?
ਖੋਲ ਖੋਲ ਪੂਰ ਕੇ। ਹਾਂਜੀ, ਪੱਚੀ ਕਿਲੋ ਵਾਲੀ, ਪੱਚੀ ਕਿਲੋ ਵਾਲੀ।
ਤੇਈ ਤੋਂ ਪੱਚੀ ਕਿਲੋ ਵਾਲੀ ਲਿਆ ਕੇ। ਇਹਦਾ ਫਿਰ ਰੇਟ ਕਿੰਨਾ ਰਹੂ?
ਇਹਦਾ ਰੇਟ ਵੀਰੇ ਪਚਾਨਵੇਂ ਹਜ਼ਾਰ ਰੁਪਇਆ ਜੀ।
ਪਚਾਨਵੇਂ ਹਜ਼ਾਰ।
ਹਾਂਜੀ, ਛੋਟ ਛੁਪਾ ਬਾਨਵੇਂ ਹਜ਼ਾਰ ਦੀ ਦੇ ਦਿਆਂਗੇ ਵੀਰੇ ਆਪਾਂ।
ਛੋੜ ਛੱਪਾ ਕੋਈ ਵਿੱਚੋਂ? ਠੀਕ ਆ, ਲਿਆ ਕਰਾਂ। ਲੈ ਵੀ ਆਹ ਦੇਖ ਲਓ, ਆਹ ਬੈੜ ਦਾ ਵੀ ਕੱਦ ਕਾਠ ਜੰਮਾ ਚੰਗਾ ਆ ਗਿਆ।
ਇੱਧਰ ਨੂੰ ਲੈ ਜਾਵਾਂਗੇ।
ਹਜੇ ਮਿੱਤਰੋ ਆਹ ਬੈੜ ਦਸ ਦਿਨਾਂ ਦੀ ਕੱਚੀ ਪਈ ਐ ਤੇ ਇਹਨੇ ਦੁੱਧ ਜਿਹੜਾ ਹੈਗਾ ਮੋੜ ਲਿਆ, ਮੋੜ ਲਿਆ।
ਮੋੜ ਲਿਆ ਉਹਨਾਂ ਨੂੰ, ਮੋੜ ਲਿਆ, ਮੋੜ ਲਿਆ।
ਇਹ ਆਹ ਦੇਖ ਲਓ ਮਿੱਤਰੋ, ਮੂੰਹ ਦੀ ਚੈੱਕ ਕਰ ਲਓ। ਲਿਆ ਬਾਈ ਕਰਾ ਇੱਧਰਲੇ ਪਾਸੇ ਇੱਕ ਗੇੜਾ ਆਪਾਂ ਛੋਟਾ ਜਿਹਾ ਹੋਰ ਦਵਾਵਾਂਗੇ। ਇਹ ਆਹ ਦੇਖਿਓ, ਹਜੇ ਤਾਂ ਮਿੱਤਰੋ ਕੱਚੀ ਵਾਲੀ ਪਈ ਆ, ਹਨਾ?
ਕੱਚੀ ਕੱਚੀ ਹੈਗੀ ਹੈ ਵੀਰੇ ਇਹ,
ਹਾਂ ਲਿਆ ਲਿਆ, ਕੋਈ ਗੱਲ ਨਹੀਂ, ਬਣਦੇ ਫਿਰ। ਇਹ ਥੋੜਾ ਜਿਹਾ ਅੱਚ ਵੀ ਕਰਦੀ ਆ।
ਥੋੜਾ ਹੀ ਆਈ ਵੀਰੇ ਇਹ, ਕੱਲ ਹੀ ਆਈ, ਥੋੜੀ ਅੱਚ ਵੀ ਜੀ ਕਰਦੀ ਹੈਗੀ, ਉੱਪਰ ਜਿਹਾ ਕਰਦੀ ਹੈਗੀ।
ਹਾਂ, ਉਹ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਹਨਾ?
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੈਠਦਾ ਜੀ।
ਹੂੰ, ਜੇ ਇਹੋ ਜੀ ਬੈਠਦੇ ਕਿਤੇ ਬੱਛੀ ਪੁੱਛੀ ਦੇਤੀ, ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜੂ, ਹਨਾ?
ਬਣਦੇ ਹਾਂ, ਸਿਆਉਣੇ ਦੇ ਹਿਸਾਬ ਵਾਲੀ। ਬਾਕੀ ਥਾਂ ਲੇਵਾ ਬਹੁਤ ਸੋਹਣਾ ਹੈ ਵੀਰੇ।
ਹਾਂ, ਥਣ ਲੇਵਾ ਨਾ ਉਦੋਂ ਆਪਾਂ ਹਾਂ ਦੇਖ, ਨਾੜਾਂ ਨੂੜਾਂ ਲੇਵੇ ਦੇ ਉੱਤੇ ਜਿਹੜੀਆਂ ਪੂਰੀਆਂ ਨੇ, ਦੇਖ ਲਓ।
ਹਾਂਜੀ, ਬਹੁਤ ਸੋਹਣਾ ਵੀਰੇ। ਹਾਂਜੀ,
ਅੱਛਾ, ਜਿਹੜੀ ਤੇਰੀ ਆਹ ਬਹਿੜ ਆ ਗਈ ਤੀਜੇ ਨੰਬਰ ਵਾਲੀ, ਇਸ ਵਹਿੜ ਦਾ ਸੂਆ ਬਾਈ?
ਤੀਜੇ ਨੰਬਰ ਇਹਦਾ ਸੂਆ ਵੀ ਪਹਿਲਾ ਸੂਆ ਹੈਗਾ।
ਅੱਛਾ, ਪਹਿਲਾ ਸੂਆ।
ਹਾਂ ਵੀਰੇ, ਪਹਿਲਾ ਸੂਆ ਹੈਗਾ।
ਕਹਿ ਦੰਦ ਵੀ ਇਹ?
ਇਹ ਮੂੰਹੋਂ ਵੀ ਦੋ ਦੰਦ ਹੈ ਵੀਰੇ, ਕਨਫਰਮ ਹੈ ਵੀਰੇ।
ਕਨਫਰਮ ਦੋ ਦੰਦ, ਠੀਕ ਆ।
ਹਾਂਜੀ, ਇਹਦੇ ਵੀਰੇ ਹਾਲੇ ਤੱਕ ਪੰਦਰਾਂ ਦਿਨ ਪਏ ਆ ਜੀ।
ਕਿੰਨੇ ਦਿਨ ਪਏ ਇਹਦੇ? ਇਹਦਾ ਫਿਰ ਯਾਰ ਮੈਨੂੰ ਐਂ ਲੱਗਦਾ, ਮੈਨੂੰ ਤਾਂ ਐਂ ਲੱਗਿਆ ਜਿਵੇਂ ਦੂਜੇ ਸੂਏ ਹੁੰਦੀ ਆ, ਹਨਾ?
ਨਹੀਂ ਨਹੀਂ, ਪਹਿਲਾ ਸੂਆ ਵੀਰੇ, ਦੋ ਦੰਦ ਹੈ ਬੱਚੀ ਇਹ।
ਦੋ ਦੰਦ। ਫਿਰ ਇਹ ਇਹ ਮੈਨੂੰ ਚੰਗੀ ਲੱਗਦੀ ਹੈ ਯਾਰ।
ਹਾਂਜੀ, ਇਹ ਤਾਂ ਵੀਰੇ ਬਹੁਤ ਚੰਗੀ ਬੱਚੀ ਹੈਗੀ।
ਕਿੰਨਾ ਦੁੱਧ ਪਾ ਸਕਦੀ ਹੈ
ਇਹ ਤਾਂ ਵੀਰੇ ਪੱਚੀ ਤੋਂ ਤੀਹ ਦੇ ਵਿਚਾਲੇ ਵਿਚਾਲੇ ਪਾਉਣਾ ਇਹਨੇ ਦੁੱਧ ਜੀ, ਪਹਿਲਣ ਨੇ।
ਪਹਿਲਣ ਨੇ?
ਹਾਂ ਬਾਈ, ਰਿਕਾਰਡ ਨਹੀਂ ਵੀਰੇ, ਆਪੇ ਗੱਪ ਨਹੀਂ ਮਾਰਦੇ, ਭੋਰਾ ਰਿਕਾਰਡ ਦਾ ਨਹੀਂ ਪਤਾ ਆਪਾਂ ਨੂੰ।
ਇਹਦਾ ਕੋਈ ਰਿਕਾਰਡ ਰਿਕੂਡ ਪਤਾ? ਠੀਕ ਹੈ,
ਠੀਕ ਹੈ, ਤਾਂ ਆਪਾਂ ਲੈਤੀ ਵੀ ਬੈੜ ਹੈਗੀ।
ਦਿਨ ਲੈ ਜੂ ਦਸ ਤੋਂ ਪੰਦਰਾਂ।
ਪੰਦਰਾਂ ਦਿਨ ਮੌਜ ਨਾਲ ਪਿਆ ਇਹ ਵੀਰੇ।
ਠੀਕ ਹੈ।
ਹਾਂਜੀ,
ਬਾਕੀ ਜਿਹੜੇ ਭਰਾ ਨੇ ਮਤਲਬ ਫਾਰਮ 'ਚ ਰੱਖਣੀ ਹੈ,
ਫਾਰਮ ਵਾਲੀ ਫਾਰਮ ਵਾਲੀ ਬੈੜ ਪੂਰੀ ਵਧੀਆ ਵੀਰੇ।
ਹਨਾ?
ਹਾਂਜੀ, ਬਾਕੀ ਖੁਰਾਕ ਤੇ ਵੀਰੇ ਅਗਲਾ ਤੀਹ ਤੋਂ ਵੀ ਬਾਹਰ ਕਢਾ ਸਕਦਾ ਤੂੰ।
ਅੱਛਾ, ਸਹੀ ਗੱਲ ਆ।
ਬਾਕੀ ਵਜਨ ਭੋਜਨ ਬਹੁਤ ਆ ਬੱਚੀ ਚ। ਹਾਂਜੀ,
ਨਹੀਂ, ਮੈਨੂੰ ਤਾਂ ਐਂ ਲੱਗਿਆ ਜਿਵੇਂ ਦੂਜਾ ਸੂਆ ਹੁੰਦੀ ਹੈ।
ਨਹੀਂ ਨਹੀਂ, ਪਹਿਲਾ ਸੂਆ ਵੀਰੇ ਬੱਚੀ ਇਹ।
ਤੇ ਫਿਰ ਇਹਦਾ ਰੇਟ ਕਿੰਨਾ ਕਰਤਾ ਇਹਦਾ ਫੋਨ ਤੇ?
ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ। ਹਾਂ, ਇਹਦਾ ਫੋਨ ਤੇ ਕਰਾਂਗੇ।
ਠੀਕ ਆ। ਲੈ ਹੋ ਚੱਲ ਵੀ ਖੋਲ ਕੇ ਰਾ ਮੁੰਡਿਆ।
ਲੈ ਖੋਲ ਚਮਕੋ।
ਲੈ ਵੀ ਬਹਿੜ ਜਿਹੜੀ ਹੈਗੀ ਨਾ, ਆ ਵੀ ਪੂਰੀ ਚੰਗੀ ਆ ਗਈ ਬਹਿੜ। ਤੇ ਇਹਦਾ ਭਾਅ ਕੋਈ ਗੱਲ ਨਹੀਂ, ਫੋਨ ਤੇ ਕਰ ਲੈਣਗੇ ਭਰਾ ਜੀ ਨੂੰ ਫਿੱਟ ਆਈ, ਹਨਾ?
ਲੈ ਵੀ ਆਹ ਦੇਖ ਲਓ, ਇਹ ਜਿਹੜੀ ਵਹਿੜ ਹੈਗੀ ਨਾ ਮਿੱਤਰੋ, ਪਹਿਲਾ ਸੂਆ ਤੀਹ ਲੀਟਰ ਵਾਲੀ ਵਹਿੜ ਆ ਗਈ। ਥਣ ਲੇਵਾ ਜਿਹੜਾ ਹੈਗਾ ਇਹਨੇ ਪੂਰਾ ਚੰਗਾ ਤਿਆਰ ਕਰਨਾ, ਥਣ ਬਹੁਤ ਸੋਹਣਾ ਕੱਢੂਗੀ ਮਿੱਤਰਾ ਇਹ ਵੀ। ਇਹ ਆ ਦੇਖੋ, ਲੈ ਚੱਲ ਸੋਹਣਿਆ।
ਤੋਲੇ ਤੋਲੇ ਤੋਲੇ
ਲੈ ਵੀ ਸਮੀ ਪਲੀ ਜਿਹੜੀ ਹੈਗੀ, ਵਜਨ ਵਜੂਦ ਵਹਿੜ ਦੇ ਵਿੱਚ ਬਹੁਤ ਜ਼ਿਆਦਾ ਚੰਗਾ।
ਲਾ ਦੇ।
ਪਹਿਲਾ ਸੂਆ, ਦੋ ਦੰਦ ਵਹਿੜ ਆ ਮਿੱਤਰੋ। ਹੈਪੀ, ਇਸ ਤੋਂ ਇਲਾਵਾ ਜਿਹੜਾ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਹੋਣਗੇ?
ਆਉਂਦੇ ਜਾਂਦੇ ਆ ਵੀਰੇ।
ਠੀਕ ਹੈ।
ਹਾਂਜੀ।
ਤੇ ਨੰਬਰ ਫਿਰ ਕਿਹੜਾ ਚੱਲਦਾ ਆਪਣੇ ਕੋਲੇ?
ਨੰਬਰ ਵੀਰੇ ਨੜਿਨਵੇਂ ਇੱਕ ਛਿਆਲੀ ਜ਼ੀਰੋ ਇਕਾਨਵੇਂ ਨੜਿਨਵੇਂ ਜੀ।
ਠੀਕ ਆ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਹਾਂਜੀ,
ਲਓ ਵੀ ਮਿੱਤਰੋ, ਜੇ ਗੱਲ ਕਰੀਏ ਬਾਈ ਹੈਪੀ ਦੀ ਹਨਾ, ਹੈਪੀ ਦੀ ਮੇਰੇ ਵਾਂਗੂ ਹਾਲ ਤੇਰਾ ਵੀ ਬੁਰਾ ਲੱਗਦਾ ਹੈਪੀ ਢੂਈ ਦਾ ਹਨਾ।
ਠੀਕ ਹੈ। ਹਾਂ, ਢੂਈ ਥੋੜੀ ਪ੍ਰੋਬਲਮ ਹੈਗੀ ਵੀਰੇ ਢੂਈ ਦੀ।
ਸਹੀ ਗੱਲ ਆ, ਢੂਈ ਦੀ ਕਰਕੇ ਤਾਂ ਹੀ ਬਾਈ ਹੈਪੀ ਨੇ ਪਸ਼ੂ ਤੋਰੇ ਨਹੀਂ। ਤੇ ਬਾਕੀ ਜਿਹੜੀਆਂ ਇਹ ਬਾਈ ਕੋਲੇ ਬਹਿੜਾ ਆ ਗਈਆਂ ਹਨਾ, ਚੈੱਕ ਕਰ ਲਓ, ਇੱਥੇ ਆ ਸਕਦੇ ਹੋ ਮਿੱਤਰੋ, ਆ ਕੇ ਜਿਹੜੀ ਤਸੱਲੀ ਕਰਕੇ ਲਿਜਾ ਸਕਦੇ ਹੋ ਕੋਈ ਵੀ ਬੈੜ।
ਬਾਕੀ ਵੀਰੇ ਆ ਜਿਹੜੀ ਬੈੜ ਹੈ ਬਹੁਤ ਠੰਡੀ ਬੈੜ ਹੈਗੀ, ਜਿਵੇਂ ਮਰਜ਼ੀ ਇਹਦੇ ਥੱਲੇ ਬੰਦਾ ਹੱਥ ਫੇਰੀ ਜਾਵੇ, ਕੁਛ ਕਰੀ ਜਾਵੇ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ, ਠੀਕ ਹੈ ਗੱਲ।
ਦੇਖੀ ਜਿਵੇਂ ਮਰਜ਼ੀ
ਨਹੀਂ ਇਹਦਾ ਫਿਰ ਜਿਹੜਾ ਮੈਨੂੰ ਤਾਂ ਭਾਅ ਵੀ ਲੋਟ ਲੱਗਿਆ ਹੈ, ਬਾਕੀ ਦਾ ਭਰਾ ਦੱਸਣਗੇ।
ਨਹੀਂ, ਭਾਅ ਵੀ ਬਹੁਤ ਲੋਟ ਹੈ ਵੀਰੇ ਮੱਛੀ ਦਾ। ਹਾਂਜੀ ਹਾਂਜੀ, ਬਾਕੀ ਭਰਾ ਦੱਸਣਗੇ ਕੀ ਬਣਦਾ ਜੀ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ, ਠੀਕ ਹੈ, ਧੰਨਵਾਦ।
ਠੀਕ ਹੈ ਹੈਪੀ, ਫਿਰ ਧੰਨਵਾਦ ਤੇਰੇ।